ਦੋਸਤੋ, ਸਤਿ ਸ਼੍ਰੀ ਅਕਾਲ। ਬੀਜੇਪੀ ਪਾਰਟੀ ਵੱਲੋਂ ਇੱਕ ਮੋਗਾ ਦੇ ਵਿੱਚ ਜ਼ਬਰਦਸਤ ਰੈਲੀ ਕੀਤੀ ਜਾ ਰਹੀ ਹੈ ਤੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਔਰ ਖਾਸ ਕਰਕੇ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਇਹ ਵੀ ਦੱਸਣ ਵਾਲੇ ਦੱਸਦੇ ਆ ਕਿ ਜਿਹੜੀ ਗੱਲ ਉਹਨਾਂ ਨੇ ਜਿਹੜੇ ਬੰਦੇ ਨਾਲ ਕਰੀ ਹੈ ਨਾ, ਉਹਦੇ ਤੇ ਪੂਰੇ ਉਤਰੇ ਹੈ ਤੇ ਸਾਮ ਦਾਮ ਦੰਡ ਭੇਦ ਉਹ ਸਮਝ ਲਓ ਸਾਰਾ ਕੁਝ ਕਰਕੇ ਤੇ ਉਹ ਆਂਹਦੇ ਆ, ਬਾਈ ਜੀ ਜੇ ਸਰਕਾਰ ਬਣਾਉਣੀ ਹੈ, ਜਿਵੇਂ ਬਿਹਾਰ 'ਚ ਵੇਖਿਆ ਮਾਂਝੀ ਰਾਮ ਵਰਗੇ ਜਿਨ੍ਹਾਂ ਨੇ ਦੋਵਾਂ ਤੇ ਜਿਹੜੇ ਚਿਰਾਗ ਪਾਸਵਾਨ ਵਰਗੇ ਜਿਨ੍ਹਾਂ ਨੇ ਦੋ ਦੋ ਐਮਐਲਏਆਂ ਦੀ ਚੋਣਾਂ ਲੜਨੀਆਂ ਸੀ ਜਾਂ ਪੰਜ ਪੰਜ ਟਿਕਟਾਂ ਰੱਖ ਲਓ ਦੇਤੀਆਂ, ਉਹਨਾਂ ਨਾਲ ਵੀ ਉਹਨਾਂ ਨੇ ਗੱਠ ਜੋੜ ਕੇ ਆਖਤਾ ਆ ਜਾਓ ਯਾਰ, ਜਿਵੇਂ ਤੁਰਿਆ ਜਾਂਦਾ ਬੰਦਾ ਮੱਸਿਆ ਤੇ ਨਹੀਂ ਟਰਾਲੀ ਜਾਂਦੀ ਹੁੰਦੀ ਵੀ ਤੂੰ ਵੀ ਆ ਜਾ, ਤੂੰ ਵੀ ਆ ਜਾ, ਤੂੰ ਵੀ ਆ ਜਾ। ਤੇ ਜਦੋਂ ਮਿੱਤਰੋ ਪੰਜਾਬ 'ਚ ਚੋਂ ਆਪਣਾ ਰੈਲੀ ਕਰਨਗੇ ਨਾ ਬੀਜੇਪੀ ਵਾਲੇ, ਮਤਲਬ ਦੋ ਮਹੀਨਿਆਂ ਨੂੰ ਸਮਝ ਲਓ, ਪੈਰ ਬੰਨ੍ਹ ਕੇ, ਉਦੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਭਵਿੱਖ ਵੀ ਤੁਹਾਡੇ ਸਾਹਮਣੇ ਆ ਜਾਣਾ। ਗੱਠਜੋੜ ਨੱਬੇ ਪਰਸੈਂਟ ਚਾਂਸ ਹੈ ਵੀ ਹੋ ਜਾਣਗੇ। ਤੇ ਜੇ ਗੱਠਜੋੜ ਬੀਜੇਪੀ ਦਾ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੋ ਗਿਆ ਤਾਂ ਜਿਹੜੇ ਵਿਰੋਧੀ ਹੈ ਉਹ ਵੀ ਕਹਿੰਦੇ ਕਿ ਅੱਖਾਂ ਮੀਚ ਲਓ, ਸਰਕਾਰ ਵੱਟ ਤੇ ਪਈ ਹੈ। ਸਮਝ ਗਏ? ਸਰਵਾਈਵ ਹੋ ਰਿਹਾ ਅਕਾਲੀ ਦਲ ਤੇ ਥੋੜ੍ਹੇ ਜਿਹੇ ਤੁਣਕੇ ਦੀ ਲੋੜ ਹੈ, ਜਿਵੇਂ ਟਰੈਕਟਰ ਦਾ ਨਾ ਇੰਜਨ ਡਾਊਨ ਹੋਵੇ, ਮੋਟਰਸਾਈਕਲ ਦਾ ਰੱਖ ਲਓ, ਅਗਲਾ ਕਹਿੰਦਾ ਟੂਟੀ ਵਾਲ ਮਾੜਾ ਜਿਹਾ ਟੈਂਕੀ 'ਚ ਪਾ ਦਿਓ ਤੇ ਆਹ ਛੇ ਮਹੀਨੇ ਹੋਰ ਟਪਾਓ ਤੇ ਮੁੜ ਕੇ ਫਸਲ ਆ ਜਾਊਗੀ, ਫੇਰ ਇੰਜਨ ਕਰਾ ਲਾਂਗੇ। ਅਕਾਲੀ ਦਲ ਨੂੰ ਟੂ ਟੀ ਐਲ ਦੀ ਲੋੜ ਹੈ, ਉਹ ਬੀਜੇਪੀ ਵੱਲੋਂ ਮਿਲ ਜਾਣਾ। ਦੂਜੀ ਗੱਲ, ਜਿਹੜੇ ਬੀਜੇਪੀ 'ਚ ਸ਼ਾਮਲ ਹੋਏ ਆ ਜਗਮੀਤ ਸਿੰਘ ਬਰਾੜ ਸਾਹਿਬ ਵਰਗੇ, ਖੈਰ ਆਪਣੇ ਤਾਂ ਭਰਾ ਹੈ, ਉਹਨਾਂ ਬਾਰੇ ਲੋਕ ਬੜੇ ਤੰਜ ਕੱਸ ਰਹੇ ਆ, ਕਿਉਂਕਿ ਜਗਮੀਤ ਸਿੰਘ ਬਰਾੜ ਸਾਹਿਬ ਦਾ ਕਈ ਸੱਜਣ ਜਿਹੜੇ ਨਵੇਂ ਆ ਨਾ, ਜਿਨ੍ਹਾਂ ਦੀ ਉਮਰ ਵੀਹ ਸਾਲ ਹੈ, ਪੱਚੀ ਸਾਲ ਹੈ, ਤੀਹ ਸਾਲ ਹੈ, ਉਹਨਾਂ ਨੇ ਹੱਥ ਨਹੀਂ ਵੇਖਿਆ। ਜਗਮੀਤ ਸਿੰਘ ਬਰਾੜ ਸਾਹਿਬ ਸਟੂਡੈਂਟ ਲੀਡਰ ਸੀ। ਇਹਨਾਂ ਦੇ ਪਿਤਾ ਸਰਦਾਰ ਗੁਰਮੀਤ ਸਿੰਘ ਬਰਾੜ ਐਡਵੋਕੇਟ ਹੁੰਦੇ ਸੀ, ਐਡਵੋਕੇਟ ਜਨਰਲ ਵੀ ਰਹੇ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ ਤਾਂ। ਉੱਨੀ ਸੌ ਬਾਨਵੇਂ ਦੇ ਵਿੱਚ ਐਮਪੀ ਬਣਦੇ ਹੈ। ਚਲੋ ਉਸ ਤੋਂ ਬਾਅਦ ਚੋਣ ਹੁੰਦੀ ਹੈ ਉੱਨੀ ਸੌ ਛਿਆਨਵੇਂ ਦੇ ਵਿੱਚ। ਇਹਨਾਂ ਨੇ ਸਰਦਾਰ ਖਾਲੜਾ ਸਾਹਿਬ ਦੀ ਆਵਾਜ਼ ਉਠਾਈ ਤੇ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਹੁੰਦੇ ਸੀ। ਉਹਨਾਂ ਨੇ ਆਖਿਆ ਕਿ ਆਪ ਰੋਂਗ ਜਾ ਰਹੇ ਹੋ, ਪਾਰਟੀ ਲਾਈਨ ਸੇ ਪਾਸੇ ਜਾ ਰਹੇ ਹੋ। ਪਰ ਇਹਨਾਂ ਨੇ ਖਾਲੜਾ ਸਾਹਿਬ ਦੀ ਆਵਾਜ਼ ਉਠਾਈ ਤੇ ਉਠਾਉਂਦੇ ਰਹੇ ਤਾਂ ਅਖੀਰ ਇਹਨਾਂ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ। ਉੱਨੀ ਸੌ ਛਿਆਨਵੇਂ 'ਚ ਨਰਾਇਣ ਦੱਤ ਤਿਵਾੜੀ ਤੇ ਅਰਜਨ ਸਿੰਘ ਜਿਹੜੇ ਕੇਂਦਰ ਦੇ ਵਿੱਚ ਵਜ਼ੀਰ ਸਨ, ਵੱਡੇ ਲੀਡਰ ਸਨ, ਤਿਵਾੜੀ ਸਾਹਿਬ ਉਤਰਾਂਚਲ ਦੇ ਮੁੱਖ ਮੰਤਰੀ ਵੀ ਰਹੇ, ਉਹਨਾਂ ਨੇ ਰਲ ਕੇ ਬਣਾਈ ਤਿਵਾੜੀ ਕਾਂਗਰਸ, ਤਾਂ ਬਰਾੜ ਸਾਹਿਬ ਉਧਰ ਸ਼ਾਮਲ ਹੋ ਗਏ। ਛਿਆਨਵੇਂ 'ਚ ਇਹਨਾਂ ਨੇ ਚੋਣ ਲੜੀ, ਸੂਰਜ ਚੜ੍ਹਦਾ ਸੂਰਜ ਚੋਣ ਨਿਸ਼ਾਨ ਸੀ, ਹਾਰ ਗਏ। ਫਿਰ ਅਠਾਨਵੇਂ 'ਚ ਚੋਣ ਲੜੀ ਕਾਂਗਰਸ ਦੀ ਟਿਕਟ ਤੇ, ਸੀਨੀਅਰ ਕਾਂਗਰਸ 'ਚ ਫੇਰ ਆ ਗਏ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਫਰੀਦਕੋਟ ਹਲਕੇ ਤੋਂ, ਫੇਰ ਹਾਰ ਗਏ। ਉੱਨੀ ਸੌ ਸਤਾਨਵੇਂ 'ਚ ਉੱਧਰੋਂ ਬਾਦਲ ਸਾਹਿਬ ਦੀ ਸਰਕਾਰ ਬਣ ਗਈ ਅਤੇ ਉਹਨਾਂ ਦਾ ਬੇਟਾ ਹੁਣ ਚੋਣ ਲੜ ਰਿਹਾ ਯਾਰ ਇੱਕ ਮੁੱਖ ਮੰਤਰੀ ਦਾ, ਅਤੇ ਲੜ ਵੀ ਸੁਖਬੀਰ ਸਿੰਘ ਬਾਦਲ ਰਿਹਾ। ਕਿੱਡੀ ਵੱਡੀ ਗੱਲ ਸੀ। ਤਾਂ ਨੜਿਨਵੇਂ 'ਚ ਹਰ ਇੱਕ ਵਰਕਰ ਨੇ, ਹਰ ਇੱਕ ਲੋਕਾਂ ਨੇ ਸਮਝਿਆ ਕਿ ਮੈਂ ਚੋਣ ਲੜ ਰਿਹਾ। ਤਾਂ ਉੱਨੀ ਸੌ ਨੜਿਨਵੇਂ 'ਚ ਜਗਮੀਤ ਸਿੰਘ ਬਰਾੜ ਐਮ ਪੀ ਬਣੇ ਫਰੀਦਕੋਟ ਤੋਂ, ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੀ ਸਰਕਾਰ ਦੇ ਵਿੱਚ ਹਰਾ ਕੇ। ਠੀਕ ਹੈ, ਤਾਂ ਫੇਰ ਆ ਗਈ ਜੀ ਦੋ ਹਜ਼ਾਰ ਚਾਰ ਦੀ ਚੋਣ। ਦੋ ਹਜ਼ਾਰ ਚਾਰ ਦੀ ਚੋਣ ਇਹਨਾਂ ਨੇ ਫਰੀਦ ਫਿਰੋਜ਼ਪੁਰ ਤੋਂ ਲੜੀ ਕਾਂਗਰਸ ਵੱਲੋਂ, ਹਾਰ ਗਏ। ਨੌ ਦੀ ਲੜੀ, ਹਾਰ ਗਏ। ਤਾਂ ਚੌਦਾਂ 'ਚ ਇਹਨਾਂ ਨੂੰ ਇੱਕ ਬਿਆਨ ਕਰਕੇ ਕਾਂਗਰਸ ਪਾਰਟੀ ਵੱਲੋਂ ਸਸਪੈਂਡ ਕਰ ਦਿੱਤਾ ਗਿਆ। ਫਿਰ ਇਹ ਆਮ ਆਦਮੀ ਪਾਰਟੀ ਵੱਲ ਜਾਂਦੇ ਰਹੇ, ਤ੍ਰਿਣਮੂਲ ਕਾਂਗਰਸ ਦੇ ਸਟੇਟ ਪ੍ਰੈਜ਼ੀਡੈਂਟ ਬਣਾ ਤੇ ਪੱਛਮੀ ਬੰਗਾਲ ਵਾਲਿਆਂ ਨੇ, ਵਗੈਰਾ ਵਗੈਰਾ। ਫਿਰ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਆ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਦੇ ਹੈ ਅਤੇ ਬਾਈ 'ਚ ਮੌੜ ਹਲਕੇ ਤੋਂ ਚੋਣ ਲੜਦੇ ਹੈ ਅਤੇ ਚੌਵੀ 'ਚ ਆ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਇਹ ਸੀ ਜਗਮੀਤ ਸਿੰਘ ਬਰਾੜ ਦੀ ਪੂਰੀ ਕਹਾਣੀ, ਕਿਉਂਕਿ ਅਸੀਂ ਬਾਈ ਉੱਨੀ ਸੌ ਛਿਆਨਵੇਂ ਤੋਂ ਉਹਨਾਂ ਦੇ ਨਾਲ ਰਹੇ ਹਾਂ ਸਮਝ ਲਓ। ਅਤੇ ਲੰਬੀ ਵਾਲੇ ਧੀਰਾ ਖੁੱਡੀਆਂ ਸਾਹਿਬ, ਜਿਨ੍ਹਾਂ ਦਾ ਨਾਂ ਤੁਸੀਂ ਸੁਣਿਆ ਹੋਊਗਾ, ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੇ ਭਤੀਜੇ ਹੈ, ਉਹ ਵੀ ਰਹੇ, ਬਾਈ ਗੁਰਬਾਜ ਹੋਰੀ, ਗੁਰਜੰਟ ਬਰਾੜ ਹੋਰੀ, ਗੁਰਬਾਜ ਸਿੰਘ ਵਾਨ ਵਾਲਾ ਸਾਹਿਬ ਹੋਰੀ, ਸਾਰੇ ਸੱਜਣ ਰਹੇ ਬਹੁਤ। ਅਤੇ ਮੇਰੇ ਕਹਿਣ ਦਾ ਮੀਨਿੰਗ ਇਹ ਹੈ ਕਿ ਜੇਕਰ ਅਕਾਲੀ ਦਲ ਅਤੇ ਬੀਜੇਪੀ ਦਾ ਸਮਝੌਤਾ ਹੋ ਗਿਆ, ਜਿਵੇਂ ਅਮਿਤ ਸ਼ਾਹ ਦੀ ਪਲੈਨਿੰਗ ਹੈ, ਤਾਂ ਫੇਰ ਮਿੱਤਰੋ ਕਿਸੇ ਪਾਰਟੀ ਦੇ ਪੈਰ ਨਹੀਂ ਲੱਗਣੇ। ਇਹ ਤਾਂ ਗੱਲ ਲੋਕ ਗਰਾਊਂਡ 'ਤੇ ਕਹਿ ਰਹੇ ਹੈ। ਪਰ ਜਿਹੜੀ ਗੱਲ ਭਗਵੰਤ ਸਿੰਘ ਮਾਨ ਸਾਹਿਬ ਨੇ ਆ ਬਿਜਲੀ ਦੇ ਬਿੱਲ ਮਾਫ ਕਰਤੇ, ਇਹ ਮੈਂ ਅੱਗੇ ਵੀ ਇੱਕ ਦਿਨ ਵੀਡੀਓ ਪਾਈ ਸੀ ਕਿ ਮਾਤੜ ਧਮਾਤੜ ਨੂੰ ਜਦੋਂ ਬਈ ਹਜ਼ਾਰ ਰੁਪਈਆ ਬਿੱਲ ਆ ਜਾਂਦਾ ਸੀ, ਫਿਕਰ ਹੁੰਦਾ ਸੀ ਕਿ ਬਿਜਲੀ ਦਾ ਬਿੱਲ ਭਰਨਾ ਤੇ ਨਹੀਂ ਮੀਟਰ ਪੱਟਣ ਵਾਲੇ ਪਲਾਸ ਲੈ ਕੇ ਬਾਹਰ ਅੱਗੇ ਖੜ੍ਹੇ ਹੋਣਗੇ। ਸਮਝ ਗਏ ਨਾ? ਤਾਂ ਇਹ ਗੱਲ ਭਗਵੰਤ ਮਾਨ ਸਾਹਿਬ ਦੇ ਪੱਖ 'ਚ ਜਾਂਦੀ ਹੈ। ਜੇ ਉਹਨਾਂ ਨੇ ਹਜ਼ਾਰ ਰੁਪਈਆ ਦੇਤਾ ਅਤੇ ਬੀਬੀਆਂ ਨੇ ਵੋਟ ਪਾਤੀ ਦਸ ਵੀਹ ਪਰਸੈਂਟ, ਉਹ ਵੀ ਗੱਲ ਬਣ ਸਕਦੀ ਹੈ। ਬਾਕੀ ਤੁਸੀਂ ਦੱਸਿਓ। ਸਤਿ ਸ਼੍ਰੀ ਅਕਾਲ।